ਸਤਿ ਸ਼੍ਰੀ ਅਕਾਲ ਦੋਸਤੋ, D M T V Punjab television ਤੇ ਤੁਹਾਡਾ ਮੇਰੇ ਵੱਲੋਂ, ਗਗਨਦੀਪ ਸਿੰਘ ਵੱਲੋਂ ਸਵਾਗਤ ਹੈ। ਸਾਥੀਓ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਦੀ ਕਿਰਦਾਰ ਕੁਸ਼ੀ ਦੀ। ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨੀ ਮੰਗਾਂ ਲਈ ਆਪਣੀ ਜਾਨ ਦੀ ਬਾਜੀ ਲਾਈ ਬੈਠੇ ਬਜ਼ੁਰਗ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਸੰਘਰਸ਼ ਨੂੰ ਕਮੀਨਗੀ ਭਰੀ ਸੋਚ ਰੱਖਣ ਵਾਲੇ ਕੁਝ ਮਕਾਰ ਤੇ ਡੋਗਰੇ ਇਹ ਕਹਿ ਕੇ ਭੰਡ ਰਹੇ ਹਨ ਕਿ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੇ ਨਾਲ ਉਹਨਾਂ ਨੇ ਉਂਝ ਹੀ ਮਰ ਜਾਣਾ ਸੀ, ਪਰ ਉਹ ਅਤੇ ਉਹਨਾਂ ਦਾ ਪਰਿਵਾਰ, ਉਹਨਾਂ ਦੀ ਜਥੇਬੰਦੀ ਦੇ ਕੁਝ ਲੋਕ ਉਹਨਾਂ ਦੀ ਮੌਤ ਦਾ ਮੁੱਲ ਵੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਉਹਨਾਂ ਕਮੀਨਗੀ ਭਰੀ ਸੋਚ ਰੱਖਣ ਵਾਲੇ ਡੋਗਰਿਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਗੱਲ ਕਰੀਏ ਮੌਤ ਦੀ, ਤਾਂ ਹਰ ਇਨਸਾਨ ਉਹ ਵੀ ਜੇ ਇਹ ਮੌਤ ਬਾਰੇ ਸੋਚਣ ਤਾਂ ਉਹਨਾਂ ਦੀ ਰੂਹ ਵੀ ਕੰਬ ਜਾਊਗੀ, ਕਿਉਂਕਿ ਮੌਤ ਬਾਰੇ ਸੋਚਣਾ ਬਹੁਤ ਹੀ ਦੁਖਦਾਈ ਹੈ। ਪਰਮੇਸ਼ਵਰ ਨੇ ਸਾਡੇ ਅੰਦਰ ਹਮੇਸ਼ਾ ਹੀ ਜਿਉਣ ਦੀ ਇੱਛਾ ਪਾਈ ਹੈ, ਜਿਸ ਦੇ ਚੱਲਦੇ ਕੋਈ ਵੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਉਹ ਜਿਉਂਦੇ ਰਹਿਣ ਲਈ ਹਰ ਹੀਲਾ ਕਰਦਾ ਹੈ। ਜਿਵੇਂ ਆਪਾਂ ਰੋਜ਼ਾਨਾ ਹੀ ਦੇਖਦੇ ਹਾਂ ਕਿ ਹਸਪਤਾਲਾਂ ਵਿੱਚ ਭਿਆਨਕ ਬਿਮਾਰੀਆਂ ਕਰਕੇ ਜਿਉਣ ਲਈ ਲੋਕ ਸੰਘਰਸ਼ ਕਰਦੇ ਆਮ ਹੀ ਦੇਖੇ ਜਾ ਸਕਦੇ ਹਨ। ਬੇਸ਼ੱਕ ਬਿਮਾਰੀ ਕਾਰਨ ਮਰੀਜ਼ਾਂ ਦਾ ਇਸ ਦੁਨੀਆ ਤੋਂ ਜਾਣਾ ਤੈਅ ਹੁੰਦਾ ਹੈ, ਪਰ ਫਿਰ ਵੀ ਉਹ ਸੰਘਰਸ਼, ਅਖੀਰੀ ਲੜਾਈ ਜ਼ਰੂਰ ਲੜਦੇ ਨੇ। ਇਸ ਲਈ ਮੇਰੀ ਸੋਚ ਮੁਤਾਬਕ ਜਿਹੜੇ ਲੋਕ ਸਹੀ ਅਰਥਾਂ ਵਿੱਚ ਜਿਉਣਾ ਜਾਣਦੇ ਹਨ, ਉਹ ਮਰਨਾ ਵੀ ਜਾਣਦੇ ਹਨ। ਲੋਕ ਹਿੱਤਾਂ ਅਤੇ ਨਿਆਂ ਲਈ ਲੜਨ ਵਾਲੇ ਆਪਣੇ ਮਿਸ਼ਨ ਦੀ ਪ੍ਰਾਪਤੀ ਲਈ ਜ਼ਿੰਦਗੀਆਂ ਨੂੰ ਵੀ ਦਾਅ ਤੇ ਲਾ ਦਿੰਦੇ ਹਨ। ਮੌਤ ਨੂੰ ਉਹ ਲੋਕ ਟਿੱਚ ਜਾਣਦੇ ਹਨ। ਇਤਿਹਾਸ ਦੇ ਹਵਾਲੇ ਤੋਂ ਜਦੋਂ ਸਰਦਾਰ ਭਗਤ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤਾਂ ਉਹਨਾਂ ਦੇ ਦੋਸਤ, ਜਿਹੜੇ ਉਹਨਾਂ ਦੇ ਸਾਥੀ, ਇਹ ਕੋਸ਼ਿਸ਼ ਕਰਨ ਲੱਗੇ ਕਿ ਸਰਦਾਰ ਭਗਤ ਸਿੰਘ ਨੂੰ ਲਾਹੌਰ ਦੀ ਜੇਲ੍ਹ ਦੇ ਵਿੱਚੋਂ ਭਜਾ ਲਿਆ ਜਾਵੇ। ਜਦੋਂ ਇਹ ਸੁਨੇਹਾ ਸਰਦਾਰ ਭਗਤ ਸਿੰਘ ਦੇ ਕੋਲ ਪੁੱਜਦਾ ਹੈ ਤਾਂ ਉਹ ਆਪਣੇ ਸਾਥੀਆਂ ਨੂੰ ਇਹ ਕਹਿ ਕੇ ਵਰਜ ਦਿੰਦੇ ਨੇ ਕਿ ਅਜਿਹਾ ਨਹੀਂ ਕਰਨਾ, ਕਿਉਂਕਿ ਆਜ਼ਾਦੀ ਦੀ ਲੜਾਈ ਨੂੰ ਜਿੱਤਣ ਲਈ ਮੇਰੀ ਜ਼ਿੰਦਗੀ ਨਾਲੋਂ ਮੇਰੀ ਮੌਤ ਵਧੇਰੇ ਕਾਰਾਗਰ ਸਾਬਤ ਹੋਵੇਗੀ। ਦੂਜੀ ਉਦਾਹਰਨ ਹੈ ਸਾਡੇ ਕੋਲ ਅਰਦਾਸ ਦੀ ਮਹਾਨਤਾ ਨੂੰ ਕਾਇਮ ਰੱਖਣ ਵਾਲੇ ਸਿੱਧਕੀ ਤੇ ਸਿਰੜੀ ਯੋਧੇ ਸਰਦਾਰ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਜੀ ਦੀ, ਜਿਨ੍ਹਾਂ ਨੇ ਜੋ ਕਿਹਾ ਉਹ ਤੋੜ ਨਿਭਾਇਆ। ਅੱਜ ਆਪਣੇ ਬਲੀਦਾਨ ਕਰਕੇ ਉਹ ਸਾਡੇ ਸਮਾਜ ਦੇ ਵਿੱਚ ਸਤਿਕਾਰੇ ਜਾਂਦੇ ਹਨ। ਇਸ ਲਈ ਸ਼ਹੀਦ ਭਾਈ ਦਰਸ਼ਨ ਸਿੰਘ ਜੀ ਫੇਰੂਮਾਨ ਅਤੇ ਸਰਦਾਰ ਭਗਤ ਸਿੰਘ ਵਰਗੇ ਮਹਾਨ ਲੋਕ ਆਪਣੀ ਜਾਨ ਦੀ ਆਹੂਤੀ ਦੇ ਕੇ ਜਿੱਥੇ ਕਰੋੜਾਂ ਲੋਕਾਂ ਦੀਆਂ ਅੱਖਾਂ ਦੇ ਤਾਰੇ ਬਣ ਜਾਂਦੇ ਹਨ, ਉੱਥੇ ਉਹ ਲੋਕਾਂ ਨੂੰ ਜਿਉਣ ਦੇ ਅਰਥ ਵੀ ਦੱਸ ਜਾਂਦੇ ਹਨ। ਅੱਜ ਇਸ ਸੋਚ ਦੇ ਧਾਰਨੀ ਬਣ ਕੇ ਜਗਜੀਤ ਸਿੰਘ ਡੱਲੇਵਾਲ ਵੀ ਮਰਨ ਵਰਤ ਤੇ ਬੈਠ ਕੇ ਆਪਣੇ ਉਸ ਇਤਿਹਾਸ ਨੂੰ ਦੁਹਰਾ ਰਹੇ ਨੇ ਕਿ ਕਿੰਜ ਲੋਕਾਂ ਦੇ ਲਈ ਜਦੋਂ ਸੰਘਰਸ਼ ਕਰਨਾ ਪੈਂਦਾ ਤੇ ਜੇ ਜ਼ਿੰਦਗੀ ਵੀ ਦਾਅ ਤੇ ਲਾਉਣੀ ਪਵੇ ਤਾਂ ਪਿੱਛੇ ਨਹੀਂ ਹਟੀਦਾ। ਪਰ ਜਿਹੜੇ ਲੋਕ ਇਸ ਸਮੇਂ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਦੀ ਸਾਨੂੰ ਜ਼ਰੂਰਤ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਸਾਰਿਆਂ ਨੂੰ ਇਹ ਮਿਲ ਕੇ ਅਰਦਾਸ ਕਰਨੀ ਚਾਹੀਦੀ ਆ ਕਿ ਸਾਡੀਆਂ ਸਰਕਾਰਾਂ ਜਿਹੜੀਆਂ ਅਜੇ ਤੱਕ ਨਹੀਂ ਜਾਗੀਆਂ, ਉਹ ਜਾਗ ਜਾਣ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦੀ ਕੀਮਤੀ ਜਾਨ ਬਚਾਈ ਜਾ ਸਕੇ। ਬਾਕੀ ਜੋ ਉਹ ਕਰ ਰਹੇ ਨੇ, ਇਸ ਦਾ ਫੈਸਲਾ ਇਤਿਹਾਸ ਕਰੂਗਾ ਕਿ ਉਹ ਠੀਕ ਕਰ ਰਹੇ ਨੇ, ਉਹਨਾਂ ਨੇ ਠੀਕ ਕੀਤਾ। ਆਪਾਂ ਨੂੰ ਅਜੇ ਜੱਜਮੈਂਟ ਦੇਣ ਦੀ ਲੋੜ ਨਹੀਂ, ਆਪਾਂ ਨੂੰ ਲੋੜ ਹੈ ਸਿਰਫ ਤੇ ਸਿਰਫ ਉਹਨਾਂ ਦਾ ਸਾਥ ਦੇਣ ਲਈ। ਆਓ ਆਪਾਂ ਉਹਨਾਂ ਦੇ ਹੱਕ ਵਿੱਚ ਲਹਿਰ ਖੜੀ ਕਰੀਏ, ਉਹਨਾਂ ਦਾ ਸਾਥ ਦਈਏ। ਮੈਂ ਅਤੇ ਮੇਰਾ ਪਰਿਵਾਰ ਸਰਦਾਰ ਜਗਜੀਤ ਸਿੰਘ ਵੱਲੋਂ ਆਰੰਭੇ ਸੰਘਰਸ਼ ਦੇ ਹਾਮੀ ਹਾਂ। ਤੁਸੀਂ ਵੀ ਆਪਣੇ ਕਮੈਂਟ ਕਰਕੇ ਸਾਨੂੰ ਦੱਸੋ ਕਿ ਤੁਸੀਂ ਇਸ ਸੰਘਰਸ਼ ਦੇ ਹਾਮੀ ਹੋ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।